ਪਠਾਨਕੋਟ ਦੇ ਸ਼ਹਿਰ ਵਿੱਚ ਸਥਿਤ ਇੱਕ ਘਰ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਮਚ ਗਈ, ਜਦੋਂ ਘਰ ਦੇ ਵਿੱਚ ਕਮਰੇ ਦੇ ਵਿੱਚ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦੇ ਨਾਲ ਕਮਰੇ ਦੇ ਵਿੱਚ ਪਿਆ ਹੋਇਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਅਤੇ ਜਦੋਂ ਅੱਗ ਲੱਗੀ ਤਾਂ ਪਰਿਵਾਰ ਵਾਲਿਆਂ ਨੇ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਵਿਭਾਗ ਨੂੰ ਦਿੱਤੀ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਵਿਭਾਗ ਵੱਲੋਂ ਮੌਕੇ ਤੇ ਪੁੱਜ ਕੇ ਦੋ ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਪਰ ਜਦ ਤੱਕ ਅੱਗ ਤੇ ਕਾਬੂ ਪਾਇਆ ਗਿਆ, ਤਦ ਤੱਕ ਕਮਰੇ ਵਿੱਚ ਪਿਆ ਹੋਇਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ।
ਹੈਲੋ, ਫੜੋ ਆਪਣੀ।
ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਦਰਵਾਜ਼ਾ ਖੁੱਲਾ, ਸਾਹਮਣੇ ਆਓ, ਸਾਹਮਣੇ। ਰੀਲ ਫੜਾਈ ਮੈਨੂੰ, ਫੜਾਓ।
ਨੂੰ ਟੈਲੀਫੋਨ ਰਾਹੀਂ ਸੂਚਨਾ ਮਿਲੀ ਕਿ ਅਜੇ ਮਹਾਜਨ ਦੇ ਘਰ ਦੇ ਹਸਪੀਟਲ ਦੇ ਲਾਗੇ ਅੱਗ ਲੱਗੀ ਘਰ ਦੇ ਵਿੱਚ। ਸਾ- ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਘਰ ਦੇ ਵਿੱਚ ਅੱਗ ਲੱਗੀ ਸੀ ਤੇ ਸਾਡੀ ਕੜੀ ਮੁਸ਼ੱਕਤ ਦੇ ਨਾਲ ਆਪਾਂ ਦੋ ਘੰਟੇ ਦੇ ਵਿੱਚ ਅੱਗ ਤੇ ਕੰਟਰੋਲ ਕਰ ਲਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ, ਪਤਾ ਲੱਗਿਆ ਕੁਝ?
ਸਰ, ਨੁਕਸਾਨ ਦੇ ਬਾਰੇ ਤੇ ਹੁਣ ਹਲੇ ਦਿਖ ਰਿਹਾ, ਲੜਕੇ ਕੰਮ ਕਰ ਰਹੇ ਅੰਦਰ, ਕੰਟਰੋਲ ਹੈ ਵੈਸੇ ਤੇ ਬਾਕੀ ਥੋੜਾ ਜ਼ਿਆਦਾ ਨੁਕਸਾਨ ਨਹੀਂ ਹੈ। ਕਮਰੇ ਦੇ ਵਿੱਚ ਛੋਟਾ ਜਿਹਾ ਨੁਕਸਾਨ ਹੋਇਆ, ਉਹਨਾਂ ਦੇ ਸੋਫੇ ਤੇ ਗੱਦੇ ਵਗੈਰਾ ਨੂੰ ਅੱਗ ਲੱਗੀ ਸੀ।
ਕੋਈ ਟ੍ਰੈਜਡੀ ਵਗੈਰਾ ਕੁਝ ਤਾਂ ਨਹੀਂ ਹੋਇਆ?
ਨਹੀਂ ਸਰ, ਬਾਕੀ ਸਭ ਬਚਾਅ ਹੋ ਗਿਆ ਜੀ ਬਹੁਤ ਜ਼ਿਆਦਾ।